fazilka ਦੇ ਮਹਾਵੀਰ ਕਲੋਨੀ ਵਿਖੇ ਭਿਆਨਕ ਅੱਗ ਲੱਗਣ ਨਾਲ ਇੱਕ ਘਰ ਵਿੱਚ ਹੋਇਆ ਵੱਡਾ ਨੁਕਸਾਨ। ਤੁਸੀਂ ਵੇਖ ਰਹੇ ਹੋ ਵੀ ਕਿਸ ਤਰ੍ਹਾਂ ਮੌਕੇ ਤੇ ਫਾਇਰ ਬ੍ਰਿਗੇਡ ਅਧਿਕਾਰੀਆਂ fazilka ਦੀ ਟੀਮ ਨੇ ਪੁੱਜ ਕੇ ਅੱਗ ਤੇ ਕਾਬੂ ਪਾਇਆ ਹੈ। ਇਸ ਸਬੰਧ ਵਿੱਚ ਘਰ ਦੇ ਮਾਲਕ ਨੇ ਦੱਸਿਆ ਕਿ ਪੜੋਸੀਆਂ ਦੀ ਹਿੰਮਤ ਦੇ ਨਾਲ ਉਹਨਾਂ ਦੇ ਘਰ ਵਿੱਚ ਨੁਕਸਾਨ ਹੋਣਾ ਬਚ ਗਿਆ। ਅੱਗ ਇੰਨੀ ਭਿਆਨਕ ਸੀ ਕਿ ਉਹਨਾਂ ਨੂੰ ਕੁਝ ਸਮਝ ਹੀ ਨਹੀਂ ਆ ਰਿਹਾ ਸੀ, ਪਰ ਉਹਨਾਂ ਨੇ ਦੱਸਿਆ ਕਿ ਮੌਕੇ ਤੇ ਫਾਇਰ ਬ੍ਰਿਗੇਡ ਅਧਿਕਾਰੀ ਪੁੱਜੇ ਅਤੇ ਉਹਨਾਂ ਦੇ ਘਰ ਲੱਗੀ ਅੱਗ ਨੂੰ ਕਾਬੂ ਪਾਇਆ ਅਤੇ ਘਰ ਦਾ ਸਮਾਨ ਤੁਸੀਂ ਵੇਖੋ ਵੀ ਕਿਵੇਂ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਿਆ ਹੈ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਮਹਾਵੀਰ ਕਲੋਨੀ ਵਿੱਚ ਰਹਿੰਦੇ ਅਤੇ ਟਰੈਕਟਰ ਟਰਾਲੀਆਂ ਦਾ ਵਪਾਰ ਕਰਦੇ ਸੰਦੀਪ ਵਾਟਸ ਉਰਫ ਦੀਵਾਨਾ ਜੀ ਦੇ ਘਰ ਵਿੱਚ ਅੱਗ ਲੱਗ ਗਈ। ਉਹਨਾਂ ਨੇ ਕਿਹਾ ਕਿ ਪਿੱਛੇ ਮੰਦਰ ਸੀ, ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਮੇਰਾ ਨਾਮ ਸੰਦੀਪ ਕੁਮਾਰ।
ਅੱਛਾ, ਕੀ ਇਹ ਹਾਦਸਾ ਵਾਪਰ ਗਿਆ ਜੀ?
ਪਤਾ ਹੀ ਨਹੀਂ ਲੱਗਿਆ ਯਾਰ, ਅੱਗ ਲੱਗ ਗਈ ਬਸ। ਘਰੇ ਪਿੱਛੇ ਨੂੰ ਮੰਦਰ ਤੋਂ ਹੋਈ ਸੀ।
ਕਿਹੜੀ ਥਾਂ ਤੋਂ ਅੱਗ ਸ਼ੁਰੂ ਹੋਈ ਸੀ? ਤੇ ਪਤਾ ਕਿਵੇਂ ਲੱਗਿਆ ਕਿਸ ਤਰ੍ਹਾਂ ਦੀ?
ਸਾਰਾ ਕੁਛ। ਮੇਰੀ ਨੂੰਹ ਘਰੇ ਹੈਗੀ ਸੀ।
ਅੱਛਾ, ਅੱਗ ਕਿੰਨੀ ਕੁ ਭਿਆਨਕ ਸੀ?
ਹਾਂਜੀ, ਬਹੁਤ ਭਿਆਨਕ ਸੀ। ਦੋ ਏਸੀ ਸਰ, ਤਿੰਨ, ਦੋ ਏਸੀ ਸੜ ਗਏ, ਸਾਰਾ ਮੰਦਰ ਸੜ ਗਿਆ, ਸਾਰੇ ਸਾਡੇ ਕੱਪੜੇ ਸੜ ਗਏ। ਜਿਹੜਾ ਸਾਡਾ ਲੋਕਰ ਸੀ ਉਹਦਾ ਹੁਣ ਪਤਾ ਲੱਗਦਾ ਕੀ ਸਿਸਟਮ ਹੈ।
ਜੇ ਨੁਕਸਾਨ ਦੀ ਗੱਲ ਕਰ ਲਈਏ, ਕਿੰਨਾ ਕੁ ਨੁਕਸਾਨ?
ਇਹ ਨਹੀਂ ਹਾਲੇ ਤੱਕ ਕੋਈ ਨਹੀਂ ਕਿਹਾ ਜਾ ਸਕਦਾ।
ਕਿੰਨੇ ਕਮਰਿਆਂ ਤੱਕ ਅੱਗ ਪਹੁੰਚੀ ਹੈ ਜੀ?
ਇੱਕ ਪਿੱਛੇ ਪਿੱਛੇ ਪਹੁੰਚੀ ਹੈ, ਬਾਕੀ ਬਚਾ ਲਿਆ ਮੇਰੇ ਆਂਢ ਗੁਆਂਢ ਨੇ ਆ ਕੇ।
ਤੇ ਫਾਇਰ ਬ੍ਰਿਗੇਡ ਨੇ?
ਫਾਇਰ ਬ੍ਰਿਗੇਡ ਨੇ ਆ ਕੇ ਪੂਰਾ ਕੰਮ ਕੀਤਾ ਹੈ। ਸਾਡੇ ਕੋਲ ਤਾਂ ਸੰਭਲਦੀ ਨਹੀਂ ਪਈ ਸੀ ਅੱਗ, ਅਸੀਂ ਤਾਂ ਵੈਸੇ ਹੀ ਬੌਂਦਲੇ ਪਏ ਸੀ। ਤੇ ਛਾਬੜਾ ਜੀ ਨੂੰ ਸਾਡੇ ਮੇਰੇ ਦੋਸਤ ਹੈਗਾ ਸੀ ਅਮਨ ਨੇ ਫੋਨ ਕੀਤਾ ਹੈ।
ਤੇ
ਮੇਰੇ ਕੋਲ ਤਾਂ ਨੰਬਰ ਵੀ ਨਹੀਂ ਹੈਗਾ ਸੀ।
ਤੇ ਕੀ ਲੱਗਦਾ ਕਿ ਕਿਸ ਤਰ੍ਹਾਂ ਅੱਗ ਲੱਗੀ ਹੋਣੀ?
ਇਹ ਹੁਣ ਰੱਬ ਨੂੰ ਪਤਾ ਜੀ।
ਸ਼ੋਰਟ ਸਰਕਟ ਹੈ?
ਹਾਂ, ਸ਼ੋਰਟ ਸਰਕਟ ਵੀ ਹੋ ਸਕਦਾ ਹੈ।
ਤੇ ਕਿੰਨਾ ਕੁ ਕੀਮਤੀ ਸਮਾਨ ਸੀਗਾ ਜਿਹੜਾ?
ਸਾਰਾ ਹੀ ਕੀਮਤੀ ਸੀ।
ਠੀਕ ਹੈ, ਬਚਾ ਰਿਹਾ, ਕੁਝ ਨੁਕਸਾਨ ਹੋਇਆ?
ਇਹ ਨਹੀਂ ਹੁਣ ਪਤਾ ਲੱਗਿਆ ਬਾਅਦ ਵਿੱਚ, ਇੱਕ ਤਾਂ ਇਹ ਤਾਂ ਰਾਖ ਹੀ ਹੋ ਗਿਆ ਸਾਰਾ ਸਿਸਟਮ, ਕਿਉਂਕਿ ਮੇਨ ਅਲਮਾਰੀ ਹੋਈ ਸੀ।
ਕੀ ਨਾਂ ਹੈ ਵੀਰ ਜੀ ਆਪਣਾ?
ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ, ਫਾਇਰ ਬ੍ਰਿਗੇਡ fazilka ਤੋਂ। ਸਾਨੂੰ ਸੂਚਨਾ ਮਿਲੀ ਸੀ ਕਿ ਮਹਾਂਵੀਰ ਕੋਟਨ ਫੈਕਟਰੀ ਜਿਹੜੀ ਕਲੋਨੀ ਹੈ, ਉਹਦੇ ਅੰਦਰ ਘਰ ਦੇ ਵਿੱਚ ਅੱਗ ਲੱਗੀ ਹੈ। ਤੁਰੰਤ ਐਕਸ਼ਨ ਲੈਂਦੇ ਹੋਏ ਇੱਥੇ ਪਹੁੰਚੇ। ਪਹੁੰਚ ਕੇ ਵੇਖਿਆ ਤੇ ਅੱਗ ਬਹੁਤ ਜ਼ਿਆਦਾ ਸੀਗੀ। ਇਹਦੇ ਨਾਲ ਪੰਪ ਵਰਕ ਕਰਕੇ ਗੱਡੀ ਦਾ ਅਸੀਂ ਅੱਗ ਨੂੰ ਕਾਬੂ ਪਾਇਆ। ਹੁਣ ਸਥਿਤੀ ਬਿਲਕੁਲ ਠੀਕ ਹੈ ਤੇ ਬਿਲਕੁਲ ਰਾਈਟ ਟਾਈਮ ਸਹੀ ਹੈ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ, ਇਹ ਤਾਂ ਹੁਣ ਘਰ ਵਾਲੇ ਦੱਸਣਗੇ ਕੀ ਕੁਛ ਹੈਗਾ ਜੀ।
ਕਿੰਨੀਆਂ ਥਾਵਾਂ ਤੇ ਕਿੰਨੇ ਕਮਰਿਆਂ 'ਚ ਅੱਗ ਸੀਗੀ?
ਅੱਗ ਦੋ ਕਮਰਿਆਂ 'ਚ ਸੀਗੀ ਜੀ ਇਹਨਾਂ ਦੇ।
ਤੇ ਅੱਗ ਲੱਗਣ ਦਾ ਕਾਰਨ ਕੀ ਸੀ?
ਕਾਰਨ ਦਾ ਹਾਲੇ ਫਿਲਹਾਲ ਜਾਂਚ ਕਰ ਰਹੇ ਹਾਂ, ਕੀ ਇਹ ਪਤਾ ਲੱਗਦਾ, ਵੇਖਦੇ ਹਾਂ ਜੀ ਕੀ।
ਇਹ ਕੋਈ ਮੰਦਰ ਸੀ ਜਾਂ ਕੋਈ ਕੀ ਸੀ?
ਪਿਛਲੇ ਪਾਸੇ ਮੰਦਰ ਗਿਆ ਦੱਸ ਰਹੇ ਨੇ ਵੀ ਮੰਦਰ ਬਣਿਆ ਜੀ, ਉੱਥੇ ਜੋਤ ਜਗ ਰਹੀ ਸੀ ਕਹਿੰਦੇ ਸੀ।
ਜਿਵੇਂ ਹੁਣ ਤੁਸੀਂ ਸਮਾਨ ਕੱਢਿਆ, ਕੀ ਕੀ ਸਮਾਨ ਬਾਹਰ ਕੱਢਿਆ ਜੀ?
ਸਮਾਨ ਸਮੂਨ ਜੋ ਇਹਨਾਂ ਦਾ ਕੀਮਤੀ ਸਮਾਨ ਸੀ ਉਹਨੂੰ ਬਚਾ ਦਿੱਤਾ ਗਿਆ, ਬਾਕੀ ਕੱਪੜੇ ਲੀੜੇ ਜੋ ਅਲਮਾਰੀ ਵਗੈਰਾ ਉਹਨੂੰ ਨੁਕਸਾਨ ਪਹੁੰਚ ਗਿਆ ਇਹਨਾਂ ਨੂੰ।
ਕਿੰਨੇ ਟਾਈਮ ਜਿਹੜਾ ਲੱਗੀ ਤੁਹਾਨੂੰ ਇੰਨਾ ਮੁਸ਼ੱਕਤ ਕਰਨੀ ਪਈ?
ਮਸ਼ੱਕਤ ਸਾਨੂੰ ਘੱਟੋ ਘੱਟ 20-25 ਮਿੰਟ ਤੋਂ ਘੱਟ ਤੋਂ ਘੱਟ ਇਹਨੂੰ ਮਸ਼ੱਕਤ ਕਰਕੇ ਤੇ ਅੱਗ ਕੰਟੀਨਿਊ ਕੰਮ ਕਰਕੇ ਤੇ ਜਾ ਕੇ ਕੰਟਰੋਲ 'ਚ ਲਿਆਂਦਾ ਜੀ।
ਸੂਚਨਾ ਕਦੋਂ ਮਿਲੀ ਸੀਗੀ?
ਸੂਚਨਾ ਤਕਰੀਬਨ ਅੱਧਾ ਪੌਣਾ ਘੰਟਾ ਪਹਿਲਾਂ ਮਿਲੀ ਸੀਗੀ ਜੀ ਤਕਰੀਬਨ।
ਹੁਣ ਕਾਬੂ ਪਾ ਲਿਆ ਗਿਆ?
ਹਾਂਜੀ, ਬਿਲਕੁਲ ਸਹੀ ਹੈ ਜੀ।
ਨੁਕਸਾਨ ਦਾ ਜੇ ਅੰਦਾਜ਼ਾ ਜਾਂ ਇਹਦੀ ਜਾਂਚ,
ਅੰਦਾਜ਼ੇ ਬਾਰੇ ਇਸ ਬਾਰੇ ਨਹੀਂ ਦੱਸ ਸਕਦੇ, ਘਰ ਵਾਲੇ ਹੀ ਦੱਸ ਸਕਣਗੇ ਜੀ।
ਕਾਰਨ ਕੀ ਰਹੇਗਾ, ਕੋਈ ਇਹ ਵੀ ਨਹੀਂ ਸਾਹਮਣੇ ਆਇਆ?
ਕਾਰਨ ਮੰਦਰ ਦਾ ਜ਼ਿਆਦਾਤਰ ਲੱਗ ਰਿਹਾ ਜੀ, ਮੰਦਰ ਵਿੱਚ ਜੋਤ ਜਗ ਰਹੀ ਸੀਗੀ ਉਹਦੇ ਵਿੱਚ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।